ਮਿਰਜ਼ਾ ਹਲਕੇ ਦੇ ਐਮਐਲਏ ਹੈਪੀ ਜੀ ਗਿੱਲ ਸਮਰਾਲਾ, ਮੰਗੀ ਮੁਸ਼ਕਾਬਾਦ, ਭਵਨ ਦਬੁਰਜੀ, ਬੱਬਲ ਦਬੁਰਜੀ ਇੱਕ ਨੰਬਰ ਤੇ ਰਹੇ ਆ ਬਾਈ ਜੀ। ਅੱਜ ਜਿਹੜਾ ਸ਼ਹਿਜਾਦਪੁਰ ਬਹੇੜ ਦਾ ਖੇਡ ਮੇਲਾ ਹੋਇਆ ਬਾਈ ਚੰਦੂ ਰਾਮ, ਜਿੱਥੇ ਛੋਟੇ ਜਿਹੜੇ ਬੱਚੇ ਆ ਮਸ਼ਹੂਰ ਆ ਵੀ ਆ ਚੰਦੂ ਤੋਂ ਖਰੀਦਿਆ ਹੋਇਆ।
ਅੰਕਲ ਕਾਲਾ ਕਿੱਥੇ ਆ?
ਚੰਦੂ ਜੀ ਹਾੜੀ ਤੋਂ ਬਾਅਦ ਆਏ ਹੋ,
ਹਾਂਜੀ, ਸਾਹਮਣੇ
ਮੇਲ ਮਿਲਾਪ ਕਰਦੇ ਹੋ ਪੰਜਾਬੀਆਂ ਨਾਲ।
ਓਕੇ ਜੀ।
ਹਰਨਾਮਪੁਰੇ ਆ, ਸਾਹਨੇਵਾਲ ਦੇ ਕੋਲੇ, ਗੋਗੀ ਕੋਲੇ। ਅੱਛਾ ਅੱਛਾ। ਵੱਡਾ ਜਿਹੜੀ ਸ਼ਾਮ ਦੇ ਲਾਸਟ ਰਿਜ਼ਲਟ ਆਇਆ ਇਨਾਮਾਂ ਦੀ ਵੰਡ, ਹੈਪੀ ਵੀਰ ਜੀ ਐਮਐਲਏ ਨੇ ਵੀਰੋ ਇਸ ਹਲਕੇ ਦੇ ਆਮ ਆਦਮੀ ਪਾਰਟੀ ਦੇ। ਸੱਤ ਵੱਜ ਕੇ ਇੱਕੀ ਬਾਈ ਮਿੰਟ ਹੋਣ ਨੂੰ ਫਿਰਦੇ ਆ। ਸੋਲਾਂ ਤਰੀਕ ਦਾ ਇਹ ਦਿਨ, ਮਈ ਦਾ ਮਹੀਨਾ ਤੇ ਲਾਸਟ result ਹੈਪੀ ਐਮਐਲਏ ਜੀ ਹੈਪੀ ਝੱਜ ਦਬੁਰਜੀ ਨੂੰ ਪਹਿਲਾ ਪ੍ਰਾਈਜ਼ ਦਿੰਦੇ ਹੋਏ ਨਗਰ ਸ਼ਹਿਜਾਦਪੁਰ ਬਹੇੜ ਦਾ ਜਿਹੜਾ ਫਾਈਨਲ ਰਿਜ਼ਲਟ। ਇੱਕ ਵਾਰੀ ਤਾੜੀਆਂ ਬਣਦੀਆਂ ਬਾਈ ਜੀ, ਤਾੜੀਆਂ ਬਣਦੀਆਂ ਨੇ। ਦੋ ਨੰਬਰ ਤੇ ਬਾਈ ਜੀ ਜੋਰਾ ਸਿੰਘ ਜੀ ਅਨੰਦਪੁਰ, ਜੁਝਾਰ ਅਨੰਦਪੁਰ, ਦਵਿੰਦਰ ਅਨੰਦਪੁਰ, ਆਜ਼ਾਦ ਸ਼ਿਕਾਰੀ ਨਵੀਂ ਹੋਣੀ।
ਆਜੋ ਬਾਈ ਲਵਲੀ ਬਾਈ ਆਜੋ, ਨਾ ਨਾ ਟੈਨਸ਼ਨ ਹੋ ਕੇ ਚੱਲ ਤੇ ਲੁੱਟੀ ਲਿਆਓ। ਚੱਲ ਬਾਈ ਜੁਝਾਰ ਬਾਈ ਪੂਰੀਆਂ ਖੁੱਲ ਜਾਓ, ਖੁੱਲ ਜਾਓ, ਖੁੱਲ ਜਾਓ।
ਜੋਰੇ ਦੂਜਾ ਨਾਮ ਆ। ਲਓ ਲਓ ਬਾਈ ਜੀ, ਜੋਰਾ ਸਿੰਘ ਜੀ ਅਨੰਦਪੁਰ, ਜੁਝਾਰ ਕਕਰਾਲਾ, ਜੁਝਾਰ ਅਨੰਦਪੁਰ ਕੈਨੇਡਾ, ਦਵਿੰਦਰ ਆਜ਼ਾਦ ਸ਼ਿਕਾਰੀ ਗਰੁੱਪ ਤੋਂ ਗੋਪੀ ਜੀ ਸਰਪੰਚ ਸਾਹਿਬ ਤੋਂ ਸਾਰਿਆਂ ਦਾ ਵੀਰੋ ਸਤਿਕਾਰ ਆ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਭਰਾਵਾਂ ਦਾ ਯਾਦਾਂ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ। ਅਹ ਤਿੰਨ ਨੰਬਰ ਤੇ ਬਾਈ ਜੀ ਸੁਖਪਾਲ ਸਿੰਘ ਜੀ ਰੈਲੀ, ਗੁਰਿੰਦਰ ਰੈਲੀ, ਜਿੱਥੇ ਬੈਲ ਗੱਡੀਆਂ 'ਚ ਵੀ ਵੱਡਾ ਨਾਮ ਆ ਤੇ ਘੋੜਾ ਵੀ ਬਾਈ ਜੀ ਇਹਨਾਂ ਦਾ ਇਹ ਹਰਿਆਣੇ ਮਿੱਤਰਾਂ ਦੋਸਤਾਂ ਕੋਲੇ ਆ, ਕਿਉਂਕਿ ਹੁਣ ਇੱਕ ਪਾਸੇ ਹੀ ਕੰਮ ਹੁੰਦਾ ਵਾ। ਸੋ ਇਹ ਸੁਖਪਾਲ ਸਿੰਘ ਜੀ ਰੈਲੀ, ਗੁਰਿੰਦਰ ਰੈਲੀ, ਇਹਨਾਂ ਦੀ ਘੋੜੀ ਤੀਜੀ ਪੋਜੀਸ਼ਨ ਤੇ ਆਈ ਆ ਅੱਜ। ਉੱਚਾ ਕਰੇ ਜਦੋਂ ਹਿੰਦੁਸਤਾਨ ਦੇ ਸ਼ੋਆਂ ਦੇ ਵਿੱਚ ਜਾਵੇ। ਸੁਖਪਾਲ ਸਿੰਘ ਜੀ ਰੈਲੀ, ਗੁਰਿੰਦਰ ਰੈਲੀ ਚਾਰ ਨੰਬਰ ਤੇ ਰਹੇ ਆ ਜੀ।
ਲਿਆ ਵੀ ਚੌਥਾ ਲਿਆ।
ਰਜਿੰਦਰ ਸਿੰਘ ਜੀ ਲੰਬੜਦਾਰ ਹੁਸੈਨਪੁਰ, ਲਵਲੀ ਬੱਸੀ ਗੁਜਰਾ, ਬਾਈ ਕਾਲਾ ਲੰਬੜਦਾਰ ਸਾਹਿਬ ਤੁਸੀਂ ਵੀ ਹੋ ਜਾਓ ਨਾਲ।
ਚੌਥਾ ਵੀਰੀ। ਆਉਂਦਾ ਮਾਮਾ ਫਿਰ ਅੱਧ ਮੰਗੂਗਾ ਇਹ।
ਨਾਮ ਸਾਹਿਬ ਜੀ ਲੰਬੜਦਾਰ ਹੁਸੈਨਪੁਰ।
ਇਹਨੇ ਮੋਗੀ ਚੋਂ ਅੱਧ ਮੰਗਿਆ ਮੇਰੇ ਤੋਂ, ਮੈਂ ਕਿਹਾ ਵੀ ਲੈ ਲਓ ਅੱਧੀ ਆਪਣੀ ਹੁਣੇ ਵਗ ਹੁਣ ਅੱਧਾ ਚ ਲੈ ਕੇ ਜਾਣਾ।
ਬਿੱਲਾ ਕੋਹਾਲਾ, ਬਿੱਲਾ ਕੋਹਾਲਾ, ਰਜਿੰਦਰ ਸਿੰਘ ਜੀ ਲੰਬੜਦਾਰ ਸੈਲਪੁਰ।
ਪੰਜਵਾਂ ਆ ਜਾਓ।
ਠੀਕ ਹੋ। ਇਸ ਤੋਂ ਬਾਅਦ ਆਓ ਜੀ ਬੈਸਕੀ ਬੱਤਾ ਸਟੱਡ ਫਾਰਮ ਮੰਡੀ ਗੋਬਿੰਦਗੜ੍ਹ। ਆਓ ਜੀ ਬੈਸਕੀ ਬੱਤਾ ਜੀ, ਇੱਧਰ ਖੜੇ ਹੋ, ਆਜੋ ਆਜੋ। ਜਿਹੜੀਆਂ ਇੰਡਸਟਰੀ ਤੁਸੀਂ ਗੋਬਿੰਦਗੜ੍ਹ ਦੇ ਵਿੱਚ ਫੇਰ ਚਿਮਨੀਆਂ ਚੋਂ ਧੂੰਆਂ ਕੱਢਿਆ ਵਾ, ਉਹ ਐਮਸੀ ਸਾਹਿਬ, ਬੱਤਾ ਸਾਹਿਬ, ਬੱਤਾ ਸਾਹਿਬ ਕਿਸੇ ਪਾਸੇ ਹੋਰ ਰੱਖਦੇ ਆ, ਖੁੱਲ ਕੇ ਨਹੀਂ ਮਿਲੇ।
ਖੜ ਜਾ।
ਕੋਈ ਨਾ, ਹੁਣ ਤਾਂ ਅਜੇ ਤਿੰਨ ਸਾਲ ਸਰਕਾਰ ਆ, ਮਿਲ ਲਓ ਕਿਤੇ ਉੱਥੋਂ ਚੱਲ ਕੋਈ ਹੈ। ਛੇਵਾਂ ਨਾਮ ਹੈ ਜੀ ਗੁਰੀ ਪੰਜ ਗਰਾਈਆਂ। ਗੁਰੀ ਵੀ ਨਾ, ਗੁਰੀ ਪੰਜ ਗਰਾਈਆਂ ਛੇਵੀਂ ਪੋਜੀਸ਼ਨ ਆ ਬਾਈ ਜੀ ਗੁਰੀ ਪੰਜ ਗਰਾਈਆਂ ਦੀ। ਸੱਤਵੀਂ ਆ ਬਾਈ ਜੀ ਸ਼ੇਰੂ ਜਲੰਧਰ, ਸ਼ੇਰੂ ਜਲੰਧਰ। ਹੱਥ ਰੱਖ ਲਿਆ ਐਮਐਲਏ ਸਾਹਿਬ, ਇਹਨੂੰ ਫੋਟੋ ਲਾਉਣ ਦਾ ਸ਼ੇਰੂ ਨੂੰ। ਬਹੁਤ ਦਿਲਦਾਰ ਬੰਦਾ ਬਾਈ ਜੀ, ਜਿੱਥੇ ਘੋੜਿਆਂ ਦੀ ਵੀ ਵੱਡੀ ਸੇਵਾ ਕਰਦਾ ਤੇ ਪ੍ਰਮਾਤਮਾ ਦੀ ਵੀ ਵੱਡੀ ਕਿਰਪਾ। ਰੰਗੀਲਾ ਬੰਦਾ ਬਾਈ ਜੀ, ਇੱਕ ਦਾ ਬਣ ਕੇ ਰਿਹਾ ਹੋਇਆ ਡਾਕਟਰ ਅਮਰਜੀਤ ਸਿੰਘ ਹੋਣਾ ਦਾ। ਸ਼ੇਰੂ ਮਿਲਣਗੇ ਇਹੋ ਜਿਹੇ ਐਮਐਲਏ, ਇੱਕ ਸਪੈਸ਼ਲ ਫੋਟੋ ਆ, ਅਗਲੇ ਸਾਲ ਖੁਸ਼ਖਬਰੀ ਫੇਰ ਦਊਗਾ। ਬਲਬੀਰ ਸਿੰਘ ਜੀ ਕਕਰਾਲੀ, ਸੱਤੀ ਕਕਰਾਲੀ, ਜਿਉਂਦੇ ਰਹੋ ਬਾਈ ਜੀ। ਇਹੀ ਖੁਸ਼ੀ ਨੂੰ ਇੱਥੇ ਮੇਲੇ ਕਰਾਉਂਦੇ ਆ, ਕਿਉਂਕਿ ਖਿਡਾਰੀ ਵੀ ਦਿਲਦਾਰ ਬੰਦੇ ਹੀ ਆਉਂਦੇ ਆ ਸ਼ੇਰ ਵਰਗੇ, ਗੁੱਸਾ ਨਹੀਂ ਕਰਦੇ ਵੀਰੋ, ਪਿਆਰ ਦੀਆਂ ਗੱਲਾਂ ਨੇ।
ਅੱਠਵਾਂ।
ਸੱਤਵਾਂ ਹੋ ਗਿਆ।
ਅੱਠਵਾਂ, ਅੱਠਵਾਂ।
ਬਲਬੀਰ ਸਿੰਘ ਜੀ ਕਕਰਾਲੀ, ਸੱਤੀ ਕਕਰਾਲੀ, ਵੱਡਾ ਨਾਮ ਬਾਈ ਜੀ ਘੋੜੇ ਦਾ ਵੀ ਤੇ ਬਲਬੀਰ ਸਿੰਘ ਉਹਨਾਂ ਦਾ, ਸੱਤੀ ਉਹਨਾਂ ਦਾ ਵੀ। ਇਸ ਤੋਂ ਬਾਅਦ ਆਓ ਜੀ ਨੌਵਾਂ ਜੰਗਵੀਰ ਸਿੰਘ ਜੀ ਕਲਾਹਾ ਕਢਾਣੀ ਵਾਲੇ ਵੀਰੋ, ਬਾਲ ਸਿੰਘ ਜੀ ਕਢਾਣੀ, ਆਓ ਆਓ ਬਾਈ ਜੀ ਜਲਦੀ ਨਾ। ਇਹ ਨੌਵਾਂ ਨੰਬਰ ਹੈ ਬਾਈ ਜੀ, ਇਹ ਤੋਂ ਦਸਵਾਂ ਤਿਆਰ ਹੋ ਬਾਈ। ਸੁੱਖੀ ਹੋਣੀ ਕਨੇਚ ਵਾਲੇ, ਸੁੱਖੀ ਹੋਣੀ ਕਨੇਚ ਵਾਲੇ, ਦਸਵਾਂ ਬਾਈ ਜੀ। ਗਿਆਰਵਾਂ ਬਾਈ ਜੀ
ਦਸਵਾਂ ਰੁਕੋ ਜੀ।
ਸੁੱਖੀ ਕਨੇਚ ਮਿਲਿਆ ਨਹੀਂ।
ਆ ਲਈ।
ਆਜੋ ਆਜੋ ਫੁੱਫੜ ਜੀ, ਜੇ ਤੁਸੀਂ ਰਹਿ ਜਾਂਦੇ ਕਿੱਥੇ ਜਾਂਦੇ?
ਨਹੀਂ ਨਹੀਂ, ਕੋਈ ਨਹੀਂ ਬਾਈ।
ਸੁੱਖੀ ਕਨੇਚ। ਬਾਬਾ ਜੀ ਕੋਮ ਕਲਾਂ ਗੁਰਦੁਆਰਾ ਸਾਹਿਬ ਗਿਆਰਵਾਂ ਬਾਈ ਜੀ।
ਗਿਆਰਵਾਂ।
ਜੀ ਆਈ ਚਲੋ, ਕਿਉਂਕਿ ਐਮਐਲਏ ਸਾਹਿਬ ਦਾ ਵੀ ਵੀਰੋ ਕਹਾ ਸਮਾਂ ਦਿੱਤਾ ਹੋਇਆ, ਇਲੈਕਸ਼ਨ ਦਾ ਸਮਾਂ ਵਾ, ਸਮਾਂ ਨਾ ਖਰਾਬ ਕਰੋ, ਕਿਉਂਕਿ ਇਹ ਬੜੇ ਕੀਮਤੀ ਪਲ ਨੇ।
ਬਾਰਵਾਂ।
ਬਾਰਵਾਂ ਬਾਈ ਜੀ ਦਵਿੰਦਰ ਚੌਧਰੀ ਜੀ, ਚੌਧਰੀ ਸਾਹਿਬ ਆਓ ਜੀ, ਦਵਿੰਦਰ ਜੀ। ਠੀਕ ਹੈ ਬਾਈ ਜੀ।
ਹਾਂ ਜੀ ਹਾਂ, ਬਾਰਵਾਂ।
ਇਹ ਤੋਂ ਬਾਅਦ ਤੇਰਵਾਂ ਬਾਈ ਜੀ ਲਵਲੀ ਮਜ਼ਾਕ ਜੀ, ਲਵਲੀ ਵੀ ਆਓ ਬਾਈ ਜੀ, ਜਲਦੀ ਨਾਲ ਆਈ ਬਾਈ ਜੀ। ਸਮਾਂ ਕਿਉਂਕਿ ਦੇਖੋ ਬਹੁਤ ਕੀਮਤੀ ਸਮਾਂ, ਕਿਉਂਕਿ ਗਾਹਾਂ ਪਤਾ ਨਹੀਂ ਕਿੱਥੇ ਸਮਾਂ ਦਿੱਤਾ ਹੋਇਆ, ਉੱਥੇ ਸੰਗਤ ਕਿੰਨੀ ਬੈਠੀ ਹੋਊਗੀ, ਗਰਮੀ ਦਾ ਸਮਾਂ, ਇਹ ਤਾਂ ਤੁਹਾਡੇ ਨਾਲ ਪਿਆਰ ਆ। ਇਸ ਤੋਂ ਬਾਅਦ ਬਾਈ ਜੀ ਜਾਤੀ ਹੋਣੀ ਸੌਸਪੁਰ ਵਾਲੇ ਜਾਂ ਸਮਰਾਲੇ ਹੋਣੀ ਤਿਆਰ ਹੈ ਜੀ। ਜਾਤੀ ਆਓ ਵੀਰੇ,
ਬਾਈ ਜੀ ਹੋ ਜਾਓ ਨਾਲ ਨੂੰ।
ਜਾਤੀ ਹੋ ਹੋ ਕਹਾਂ ਗਿਆ ਜਾਤੀ ਹੁਣ ਚੌਦਵਾਂ ਜਾਤੀ ਦਾ ਲਓ ਜਾਤੀ ਗਿੱਲ ਹੋਣ ਨਾਲ ਗਿੱਲ ਸਮਰਾਲਾ ਜਾਤੀ ਸੌਸਪੁਰ ਪੱਟੀ। ਇਸ ਤੋਂ ਬਾਅਦ ਪੰਦਰਵਾਂ ਬਾਈ ਜੀ ਧੀਰਾ ਮੈਂ ਦੂਤਾ ਆਓ ਜੀ ਧੀਰਾ ਬਾਈ ਜੀ ਕਿੱਥੇ ਗਏ ਬਾਈ ਧੀਰਾ ਜੀ? ਧੀਰੇ ਬਾਈ ਭੱਜ ਕੇ ਹੋਵਾ ਬਾਬਾ ਜੀ। ਧੀਰਾ ਬਾਈ ਮਹਿਦੂਦਾ ਆ ਗਏ, ਆ ਗਏ ਬਾਈ ਜੀ ਧੀਰਾ ਬਾਈ ਜੀ, ਧੀਰਾ ਬਾਈ ਜੀ ਮਹਿਦੂਦਾ। ਲਓ ਬਾਈ ਜੀ ਧੀਰਾ ਜੀ,
ਆ ਜਾਓ ਬਾਬਾ ਜੀ,
ਆਜੋ ਆਜੋ ਆਜੋ। ਵਾਹ ਬਈ ਵਾਹ, ਇਹ ਆ ਪਿਆਰ ਦੀਆਂ ਜੱਫੀਆਂ।
ਆ ਜਾਓ ਵੀਰੇ, ਆ ਜਾਓ ਕਹਿੰਦੀ।
ਧੀਰਾ ਬਾਈ ਜੀ, ਬਾਬਾ ਜੀ ਮਹਿਦੂਦਾ। ਇਸ ਤੋਂ ਬਾਅਦ ਬਾਈ ਜੀ ਆਓ ਜੀ ਸੋਲਵਾਂ ਜੁਝਾਰ ਸਿੰਘ ਜੀ ਕਕਰਾਲਾ, ਜੱਗੀ ਕਕਰਾਲਾ ਢਿੱਲੋਂ ਜੀ। ਸਾਹਿਬਜੋਤ ਮਾਲ ਲੰਬੜਦਾਰ ਅਰਸ਼ ਢਿੱਲੋਂ, ਸਾਹਿਬਜੋਤ ਮਾਲ ਅਰਸ਼ ਢਿੱਲੋਂ ਬਾਈ ਜੀ। ਇਹ ਤੋਂ ਅਗਲਾ
ਆ ਜਾਓ, ਆ ਜਾਓ ਵੀਰੇ। ਆ ਕਰੇ ਕਰਿਓ ਕਲਿੱਕ।
ਅਠਾਰਵਾਂ ਬਾਈ ਜੀ, ਪਹਿਲਾਂ ਸਤਾਰਵਾਂ, ਲਓ ਲਓ ਆ ਗਏ ਢਿੱਲੋਂ ਹੋਣੀ। ਕਕਰਾਲਿਆਂ ਵਾਲਾ ਵੀ ਲੈ ਲਿਆ ਬਾਈ ਜੀ,
ਹਾਂਜੀ ਹਾਂਜੀ।
ਢਿੱਲੋਂ ਹੋਣਾ ਵੀ ਅਰਸ਼ ਹੋਣਾ
ਸਤਾਰਵਾਂ ਕਿਹਦਾ?
ਸਤਾਰਵਾਂ ਅਰਸ਼ ਢਿੱਲੋਂ ਜੀ, ਅਰਸ਼ ਢਿੱਲੋਂ ਸਾਹਿਬਜੋਤ ਮਾਲਾ ਅਰਸ਼ ਢਿੱਲੋਂ। ਇਸ ਤੋਂ ਬਾਅਦ ਆਓ ਜੀ ਕਾਕਾ ਤੇ ਮੇਰੀ ਅਠਾਰਵਾਂ ਬਾਈ ਜੀ ਆਓ ਜੀ ਕਾਕਾ ਤੇ ਮੇਰੀ ਤੋਂ ਬਾਅਦ ਬ੍ਰਦਰ ਗਰੁੱਪ ਬਾਈ ਜੀ, ਬ੍ਰਦਰ ਗਰੁੱਪ
ਠੀਕ ਹੈ ਜੀ।
ਹੋ ਹੋ ਵੀ ਛੇਤੀ ਮਾਰੋ, ਹਿੰਮਤ ਮਾਰੋ ਬ੍ਰਦਰ ਗਰੁੱਪ। ਬ੍ਰਦਰ ਗਰੁੱਪ ਤੋਂ ਬਾਅਦ ਬਾਈ ਜੀ ਗੁਰਦੇਵ ਸਿੰਘ ਜੀ ਬੈਂਸ, ਭਿੰਦਾ ਚਹਿਲ ਹਰਨਾਮਪੁਰੇ ਵਾਲੇ ਤਿਆਰ ਹੋ ਇਸ ਵਾਰ। ਆਓ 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 ਹਰਨਾਮਪੁਰੇ ਵਾਲੇ ਆ ਗਏ ਜੀ। ਹਰਨਾਮਪੁਰਾ ਸਾਹਨੇਵਾਲ ਦੇ ਕੋਲੇ, ਟਿੱਬੇ ਦੇ ਪੁਲ ਦੇ ਕੋਲੇ। ਹਾਂਜੀ, ਇਹ ਤੋਂ ਹਰਨਾਮਪੁਰੇ ਤੋਂ ਬਾਅਦ ਹਾਂਜੀ ਜੌਨ ਸਟਾਰਟ ਫਾਰਮ ਮੜਿਆਣੀ ਗੁਰਚਰਨ ਵੀਰ, ਕੋਈ ਬੰਦਾ ਹੈਗਾ ਉਹਨਾਂ ਦਾ ਠੀਕ ਹੈ ਨਾ?
ਹਾਂਜੀ।
ਕੋਈ ਨਾ, ਮੈਂ ਨੰਬਰ ਬਹੁਤ ਧੰਨਵਾਦ ਜੀ। ਨਾ ਕੋਈ ਗੱਲ ਨਹੀਂ, ਜ਼ਰੂਰ ਆਊਗਾ, ਜ਼ਰੂਰ ਜ਼ਰੂਰ।
ਇੱਕੀ ਮਾਂ
ਜੌਨ ਸਟਾਰਟ ਫਾਰਮ ਮੜਿਆਣੀ ਜੀ,
ਇੱਕੀ ਮਾਂ ਬਾਬਾ।
ਬਾਈ ਨਛੱਤਰ ਸਿੰਘ ਜੀ ਮੰਡੇਰਾ, ਬਾਈ ਮਾਂ ਤੇ ਬਾਈ ਦਾ ਹੀ ਆ। ਦੇਖ ਲੈ ਨੌਕਰੀ ਬਾਈ ਨੇ ਬਾਈ ਨਛੱਤਰ ਮੰਡੇਰਾ ਤੇ ਬਾਈ ਮੈਂ ਨੰਬਰ ਬਣ ਗਿਆ। ਬਾਈ ਨਛੱਤਰ ਸਿੰਘ ਮੰਡੇਰਾ ਨੰਬਰ ਵੀ ਬਾਈ ਮਾਂ, ਬਾਈ ਦਾ ਨੰਬਰ ਬਾਈ।
ਵਡੇਰਾ ਵਾਲੇ ਤੋਂ ਬਾਅਦ ਤੇਈ ਬਾਬਾ ਜੀ ਜਸ਼ਨ ਬਖਸ਼ੀਆਂ, ਬਸੀਆਂ ਵਾਲਿਓ, ਰੈਕੋਰਡ ਬਸੀਆਂ, ਉਹ ਬਾਈ ਜੀ ਜਸ਼ਨ ਬਖਸ਼ੀਆਂ। ਰੁਕ ਨਾ, ਰੁਕ ਨਾ, ਰੁਕ ਨਾ, ਇਹ ਤੋਂ ਬਾਅਦ ਜਾਇਓ, ਇਹ ਤੋਂ ਬਾਅਦ, ਇਹ ਤੋਂ ਬਾਅਦ, ਇਹ ਤੋਂ ਬਾਅਦ। ਜੌਰ ਸਟੱਡ ਫਾਰਮ ਮੜਿਆਲੀ ਦੀ ਚੌਵੀਵਾਂ। ਸੈਮ ਸਿੰਘ ਜੀ, ਨਛੱਤਰ ਸਿੰਘ ਜੀ। ਪੰਜ ਫੁੱਟੇ ਕੱਪ ਨਾ ਬਾਈ ਅੱਜ ਤੇ ਜੋਰੇ ਹੋਣਾ ਦਾ ਤੇ ਨਾਲ ਹੀ ਬਾਈ ਬਹਾਦਰ ਹੋਣਾ ਦਾ, ਚਤਾਮਲੇ ਵਾਲਿਆਂ ਦਾ ਵਿਸ਼ੇਸ਼ ਸਨਮਾਨ। ਕਿਹੜਾ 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 ਪੱਚੀ ਮੱਕੀ ਦਾ ਸ਼ਹਿਬਾਜ਼ਪੁਰਾ ਨਛੱਤਰ ਹੋਵੋ ਬਾਈ ਜੀ।
ਆ ਜਾਓ, ਆ ਜਾਓ ਜੀ।
ਅਖੀਰ ਦੇ ਵਿੱਚ ਐਮਐਲਏ ਸਾਹਿਬ ਬਾਈ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਨਗੇ। ਬਹੁਤ ਬਹੁਤ ਧੰਨਵਾਦ ਆ ਮੰਗੀ ਵੀਰ।
ਕਿੰਨੇ ਆ ਜੀ? ਛੱਬੀ ਮਾਂ।
ਜੇ ਕੋਈ।